24 ਦਾ ਬਹੁਤ ਹੀ ਸ਼ਾਨਦਾਰ ਦੰਗਲ ਕਰਾਇਆ ਗਿਆ। ਸੋ ਇੱਥੇ ਅੱਜ ਟੱਕਰ ਪੈ ਗਈ jassa patti ਤੇ ਸੁਨੀਲ ਮਹਾਰਾਸ਼ਟਰ ਦੇ ਵਿੱਚ। ਸੋ ਤੁਹਾਨੂੰ ਯਾਦ ਹੋਗਾ ਕਿ ਅੱਜ ਕੱਲ੍ਹ ਜਿੰਨੀਆਂ ਵੀ ਕੁਸ਼ਤੀਆਂ ਜੱਸੇ ਪੱਟੀ ਦੀਆਂ ਪੰਜਾਬ ਵਿੱਚ ਹੋ ਰਹੀਆਂ ਨੇ, ਇਹਨਾਂ ਵਿੱਚੋਂ ਜ਼ਿਆਦਾਤਰ ਕੁਸ਼ਤੀਆਂ ਜੱਸਾ ਪੱਟੀ ਦੀਆਂ ਮਹਾਰਾਸ਼ਟਰ ਦੇ ਪਹਿਲਵਾਨਾਂ ਨਾਲ ਹੋ ਰਹੀਆਂ ਨੇ। ਸੋ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਹਾਰਾਸ਼ਟਰ ਦੇ ਵਿੱਚ ਪਹਿਲਵਾਨੀ ਨੂੰ ਕਿੰਨੀ ਪਹਿਲ ਦਿੱਤੀ ਜਾਂਦੀ ਹੈ, ਕਿੰਨਾ ਉਹ 'ਤੇ ਜ਼ੋਰ ਲਾਇਆ ਜਾਂਦਾ ਹੈ ਔਰ ਕਿੰਨਾ ਨੌਜਵਾਨ ਯੰਗ ਮੁੰਡਿਆਂ ਨੂੰ ਸ਼ੌਂਕ ਕਿੰਨਾ ਹੈ ਕਿ ਕੁਸ਼ਤੀ ਔਰ ਆਪਣੀ ਹੈਲਥ ਨੂੰ ਸਾਂਭਣ ਦਾ, ਆਪਣੀ ਵਿਰਾਸਤ ਨੂੰ ਸਾਂਭਣ ਦਾ। ਸੋ ਦੋਸਤੋ, ਇਸੇ ਤਰ੍ਹਾਂ ਹੀ ਪੰਜਾਬ ਵਿੱਚ ਕਬੱਡੀ, ਕੁਸ਼ਤੀ, ਹਾਕੀ ਨੈਸ਼ਨਲ ਖੇਡਾਂ ਨੇ ਜਿਨ੍ਹਾਂ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਪੰਜਾਬ ਵਿੱਚ ਕੁਸ਼ਤੀ ਛਿੰਝ ਮੇਲਾ ਤਾਂ ਪੰਜਾਬੀਆਂ ਦੀ ਜਾਨ ਹੈ। ਇਹ ਤਾਂ ਹਰ ਸਾਲ ਸਾਰੇ ਪਿੰਡਾਂ ਪਿੰਡ, ਪਿੰਡੋਂ ਪਿੰਡ, ਹਰ ਥਾਂ ਮੇਲੇ ਕਰਾ ਕੇ ਉੱਥੇ ਮਨਾਏ ਜਾਂਦੇ ਨੇ। ਸੋ ਇਹ ਬਹੁਤ ਵਧੀਆ ਮੱਲ ਹੈ ਸੁਨੀਲ, ਉੱਚਾ ਲੰਮਾ ਕੱਦ ਕਾਠੀ ਔਰ ਬਹੁਤ ਹੀ ਸ਼ਾਨਦਾਰ ਕੁਸ਼ਤੀ ਲੜੀ ਇਹਨੇ ਜੱਸੇ ਪੱਟੀ ਦੇ ਨਾਲ। ਹਾਲਾਂਕਿ ਜੱਸਾ ਪੱਟੀ ਦੀ ਜਿੱਤ ਹੋ ਗਈ, ਜਿੱਤ ਗਏ ਉਹ, ਇਹ ਤਾਂ ਮੰਨਿਆ ਕਿ ਉਹ ਇਹਨਾਂ ਇੱਕ sikander shaikh ਔਰ mahender gayakwad ਤੋਂ ਬਿਨਾਂ ਮਹਾਰਾਸ਼ਟਰ ਦੇ ਵਿੱਚ ਕੋਈ ਵੀ ਪਹਿਲਵਾਨ ਨਹੀਂ ਹੈਗਾ ਜੋ ਜੱਸਾ ਪੱਟੀ ਦਾ ਮੁਕਾਬਲਾ ਕਰੇ ਜਾਂ ਸਾਹਮਣਾ ਕਰੇ। ਪਰ ਇਹ ਨਹੀਂ ਹੈਗਾ ਕਿ ਇਹ ਮੱਲ ਬੇਕਾਰ ਨੇ, ਇਹ ਵੀ ਬਹੁਤ ਵਧੀਆ ਮੱਲ ਨੇ। ਸੋ ਦੋਸਤੋ, ਇਹ 1.5 ਲੱਖ ਦੀ ਝੰਡੀ ਦੀ ਕੁਸ਼ਤੀ ਜੱਸਾ ਪੱਟੀ ਨੇ ਜਿੱਤ ਲਈ ਜੇ। ਇਹ ਬੜੀ ਸ਼ਾਨਦਾਰ ਕੁਸ਼ਤੀ ਹੋਈ, ਬਹੁਤ ਜਾਨਦਾਰ ਕੁਸ਼ਤੀ ਹੋਈ। ਸੁਨੀਲ ਨੇ ਵੀ ਵਧੀਆ ਕੋਸ਼ਿਸ਼ ਕਰੀ, ਲੱਤ ਅੜਾ ਕੇ ਜੱਸੇ ਪੱਟੀ ਨੂੰ ਡੇਗਣ ਦੀ ਕੋਸ਼ਿਸ਼ ਕਰੀ। ਸੋ ਮੈਂ ਵੇਖਿਆ ਜ਼ਿਆਦਾਤਰ ਜਿੰਨੇ ਵੀ ਅੜੰਗੀ ਪਾ ਕੇ ਲੱਤ 'ਚ ਲੱਤ ਪਾ ਕੇ ਜੱਸੇ ਪੱਟੀ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਅੱਜ ਤੱਕ, ਉਹ ਖੁਦ ਹੀ ਡਿੱਗਿਆ, ਕਿਉਂਕਿ ਜੱਸੇ ਪੱਟੀ ਦਾ ਵਜਨ ਔਰ ਤਾਕਤ ਹੀ ਇੰਨੀ ਹੈ ਕਿ ਉਹਨੂੰ ਧਰਤੀ ਤੋਂ ਹਿਲਾਉਣਾ ਹੀ ਔਖਾ ਹੋ ਜਾਂਦਾ ਹੈ। ਸੋ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਜੱਸਾ ਪੱਟੀ ਜਿਹਦਾ ਨਾਮ ਹੈ, ਇਹ ਇੱਕ ਅਲੱਗ ਚੀਜ਼ ਹੈ। ਇਹ ਕੋਈ ਦਿਨ ਮਾੜਾ ਹੋਵੇ ਤਾਂ ਉਹ ਹਾਰ ਜੇ ਤਾਂ ਕਹਿ ਨਹੀਂ ਸਕਦੇ, ਦਾ ਖਾ ਜੇ, ਵੈਸੇ ਉਹਨੂੰ ਹਰਾਉਣਾ ਹੀ ਮੁਸ਼ਕਿਲ ਹੈ। ਸੋ ਇਹ ਕੁਸ਼ਤੀ ਦਾ ਰਿਵਿਊ ਮੈਂ ਤਾਂ ਕਰਿਆ ਕਿ ਇਹ ਜੱਸਾ ਪੱਟੀ ਦੀਆਂ ਸ਼ਾਨਦਾਰ ਕੁਸ਼ਤੀਆਂ ਦੇ ਵਿੱਚੋਂ ਇੱਕ ਕੁਸ਼ਤੀ ਹੈ। ਹੁਣ ਤੁਸੀਂ ਕਹੋਗੇ ਕਿ ਸੁਨੀਲ ਕੋਈ ਛੋਟਾ ਮੱਲ ਨਹੀਂ, ਵਧੀਆ ਮੱਲ ਹੈ, ਨਵੀਂ ਉਮਰ ਦਾ ਮੁੰਡਾ ਹੈ, ਪਰ ਤੁਸੀਂ ਘੱਟ ਦੇਖਿਆ ਹੋਣਾ, ਇਹ ਗੱਲ ਵੱਖਰੀ ਹੈ, ਪਰ ਉਹ ਬਹੁਤ ਹੀ ਅੱਛੀ ਕੱਦ ਕਾਠੀ ਦਾ ਮਾਲਕ ਹੈ ਔਰ ਸ਼ਾਨਦਾਰ ਕੁਸ਼ਤੀ ਲੜਿਆ। ਪਰ ਇਹਦਾ ਰਿਵਿਊ ਮੈਂ ਤਾਂ ਕਰਿਆ, ਜੱਸਾ ਪੱਟੀ ਨੇ ਜਿੰਨੇ ਵੀ ਅੱਜ ਤੱਕ ਕੁੰਡੇ ਪਾਏ ਨੇ ਔਰ ਪਲਟ ਕੇ ਉਹਨਾਂ ਨੂੰ ਸੁੱਟਿਆ ਪਹਿਲਵਾਨਾਂ ਤੋਂ, ਇਹ ਉਹਨਾਂ ਤੋਂ ਅਲੱਗ ਹੈ। ਇਹ ਸੀ ਗਰਦਨ ਤੋੜ ਐਕਸ਼ਨ। ਦੋਸਤੋ, ਇਹਦੇ ਵਿੱਚ ਗਰਦਨ ਟੁੱਟ ਸਕਦੀ ਹੈ, ਦੇਖ ਲਓ ਤੁਸੀਂ ਵੀਡੀਓ ਧਿਆਨ ਨਾਲ। ਇਹਦੇ ਵਿੱਚ ਗਰਦਨ ਦਾ ਮਣਕੇ ਟੁੱਟ ਸਕਦੇ ਨੇ, ਰੀੜ੍ਹ ਦੇ ਮਣਕੇ ਟੁੱਟ ਸਕਦੇ ਨੇ। ਗਰਦਨ ਇਹੋ ਜਿਹੀ ਉਹਨਾਂ ਨੇ ਜਦੋਂ ਜੱਸਾ ਪੱਟੀ ਨੇ ਦਾਅ ਲਾ ਕੇ ਜਦੋਂ ਪਲਟਾ ਮਾਰ ਕੇ ਸੁੱਟਿਆ ਤਾਂ ਪਹਿਲਵਾਨ ਜਿਹੜਾ ਸੁਨੀਲ ਹੈ ਉਹ ਵਿਚਾਰਾ ਗਰਦਨ ਦੇ ਬਲ ਡਿੱਗਿਆ। ਮੈਨੂੰ ਉਹ 'ਤੇ ਬਹੁਤ ਤਰਸ ਆਇਆ। ਪਹਿਲਵਾਨੀ ਕਰਨਾ ਇੱਕ ਅਲੱਗ ਚੀਜ਼ ਹੈ, ਇਹ ਵੀ ਯਾਰ ਆਪਣੀ ਤਲੀ ਤੇ ਜਾਨ ਧਰ ਕੇ ਖੇਡਣੀ ਪੈਂਦੀ ਹੈ। ਜਦੋਂ ਅੱਗੇ ਸਾਹਮਣੇ ਵਾਲਾ ਤਗੜਾ ਮੱਲ ਮਿਲ ਜੇ ਤਾਂ ਕੀ ਭਾਅ ਵਿਕਦੀ ਹੈ, ਉਹੀ ਮੱਲ ਜਾਣਦਾ ਹੈ। ਜਦੋਂ ਜੱਸਾ ਪੱਟੀ ਨੇ ਉਹਨੂੰ ਪਲਟਾ ਕੇ ਲੰਗੋਟ ਤੋਂ ਚੱਕ ਕੇ ਐਦਾਂ ਕਰਕੇ ਸੁੱਟਿਆ ਨਾ ਉਲਟਾ ਕੇ, ਤੇ ਉਹਦੀ ਧੌਣ ਵੱਜਦੀ ਹੈ ਥੱਲੇ ਔਰ ਪਲਟਾ ਖਾ ਕੇ ਧੌਣ ਪਰਨੇ ਪੈਂਦਾ ਉਹ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਗਰਦਨ ਦੇ ਬਲ ਡਿੱਗਦਾ ਉਹ। ਇਹ ਐਕਸ਼ਨ ਦੇਖਦੇ ਹੀ ਬਣਦਾ ਸੀ। ਇਹ ਬਹੁਤ ਹੀ ਤਕੜਾ ਐਕਸ਼ਨ ਔਰ ਬੜੀ ਤਕੜੀ ਕੁਸ਼ਤੀ ਔਰ ਲਾਜਵਾਬ ਜੱਸਾ ਪੱਟੀ ਦਾ ਦਾਅ ਸੀ। ਇੱਥੇ ਸਾਹਮਣੇ ਵਾਲਾ ਪਹਿਲਵਾਨ ਕੁਝ ਨਹੀਂ ਕਰ ਸਕਦਾ, ਉਹਨੇ ਹਾਰਨਾ ਹੀ ਸੀ, ਚਿੱਤ ਹੋਣਾ ਸੀ। ਮੈਂ ਸ਼ੁਕਰ ਮਨਾਨਾ ਰੱਬ ਦਾ ਕਿ ਉਹਦੀ ਧੌਣ ਦਾ ਮਣਕਾ ਪਤਾ ਨਹੀਂ ਕਿਵੇਂ ਬਚ ਗਿਆ। ਸੋ ਆਪਣੀ ਧੌਣ ਤੜਾਣੋਂ ਬਚ ਗਿਆ ਉਹ। ਇਹ ਗਰਦਨ ਤੋੜ ਦਾਅ ਜੱਸੇ ਪੱਟੀ ਦੇ ਕੋਲ ਇੱਕ ਤੋਂ ਇੱਕ ਇਹੋ ਜਿਹੇ ਦਾਅ ਨੇ, ਉਹਦਾ ਪਤਾ ਨਹੀਂ ਕਦੋਂ ਕਿਹੜਾ ਦਾਅ ਮਾਰਦੇ। ਔਰ ਇਹ ਦਾਅ ਜਿਹਾ ਮੈਨੂੰ ਜਿਹੜਾ ਅਸੀਂ ਇਹਦਾ ਕਈ ਇਹਦੀਆਂ 100 ਕੁਸ਼ਤੀਆਂ ਦੇਖੀਆਂ ਨੇ, ਉਹਨਾਂ ਵਿੱਚੋਂ ਸਭ ਤੋਂ ਬੈਸਟ ਲੱਗਿਆ। ਸੋ ਮੈਂ ਇਸ ਕਰਕੇ ਇਹ ਕੁਸ਼ਤੀ ਦਾ ਰਿਵਿਊ ਕੀਤਾ। ਸੋ ਪੰਜਾਬ ਵਰਸਸ ਮਹਾਰਾਸ਼ਟਰ ਹੋ ਰਹੀ ਹੈ। ਪੰਜਾਬ ਵਿੱਚ ਜਿੰਨੇ ਚੋਟੀ ਦੇ ਦੰਗਲ ਹੋ ਰਹੇ ਨੇ, ਜਿੰਨੇ ਝੰਡੀ ਦੀਆਂ ਕੁਸ਼ਤੀਆਂ, ਇਹ ਵੀ ਝੰਡੀ ਦੀ ਕੁਸ਼ਤੀ 1.5 ਲੱਖ ਦੀ, ਕੋਈ ਛੋਟੀ ਕੁਸ਼ਤੀ ਨਹੀਂ ਹੈਗੀ। ਸੋ ਸੁਨੀਲ ਪਹਿਲਵਾਨ ਨੂੰ ਬੁਲਾਇਆ ਗਿਆ ਸਪੈਸ਼ਲ ਜੱਸੇ ਪੱਟੀ ਦੇ ਨਾਲ। ਹੋਰ ਕੋਈ ਪਹਿਲਵਾਨ ਇੱਥੇ ਝੰਡੀ 'ਚ ਹਾਂ ਨਹੀਂ ਸੀ ਕਰ ਰਿਹਾ। ਸੋ ਐਟ ਏ ਟਾਈਮ ਕਮੇਟੀ ਵਾਲਿਆਂ ਨੇ, ਛਿੰਝ ਮੇਲੇ ਵਾਲਿਆਂ ਨੇ ਸੁਨੀਲ ਪਹਿਲਵਾਨ ਨੂੰ ਸੱਦਾ ਦਿੱਤਾ ਤੇ ਉਹਨੂੰ ਮਿਲਾਇਆ। ਸੋ ਉਹਨੂੰ ਇਹਦੇ ਨਾਲ ਲੜਾਇਆ। ਸੋ ਦੋਸਤੋ, ਕੁਸ਼ਤੀ ਵਧੀਆ ਹੋਈ, ਇੱਥੇ ਜੱਸੇ ਪੱਟੀ ਦੀ ਸ਼ਾਨਦਾਰ ਜਿੱਤ ਹੋਈ।